beep ਫੇਰ ਘੰਟਾ ਹੋ ਗਿਆ ਤੇਰੀ ਗੁਲਫਲਾਈ ਲੱਗੀ ਰਹੀ ਤੇ ਭਾਜੀ ਕਿੱਥੋਂ ਤੁਹਾਡੇ ਹਿਸਾਬ ਨਾਲ ਕਿੱਥੋਂ ਅੱਗੇ ਤਰ ਤੁਰਦੀ ਆ ਰਹੀ ਐ ਕਿੱਥੋਂ ਚਾਲੂ ਹੋਈ ਐ ਘੱਟ ਵੱਟ 3 ਕਿਲੋਮੀਟਰ ਤੋਂ ਪ੍ਰਸ਼ਾਸਨ ਦਾ ਕੀ ਤੁਸੀਂ ਜਾਰਦਨ ਮੈਂਦੇ ਇਥੇ ਗਵਾਨ ਵਾਲੇ ਗੇਟ ਚਲੂ ਹੋ ਗਏ ਇਥੇ ਲੋਕਾਂ ਨੇ ਆਪ ਹੀ ਭਜਾਈ ਆ ਫਾਇਰ ਬ੍ਰੀਗਡ ਹੁਣ ਆਈ ਹੈ ਜਦੋਂ ਅੱਗ ਬੁੱਝ ਗਈ ਹੈ ਸਾਰੀ ਕਨਕੜ ਸੜ ਗਈ ਜਦੋਂ ਪ੍ਰਾਲੀ ਨੂੰ ਅੱਗ ਲੱਗਦੀ ਆ ਉਦੋਂ ਸੈਟਲਾਈਟ ਕੰਮ ਕਰਦੀ ਹੁਣ ਇਥੇ ਕੋਈ ਨਹੀਂ ਆਇਆ ਜਦੋਂ ਅੱਗ ਹੈ ਨਾ ਕੋਈ ਗੱਡੀ ਸਰਕਾਰ ਨੂੰ ਚਾਹੀਦਾ ਨਾ ਜਦੋਂ ਪ੍ਰਾਲੀ ਨੂੰ ਅੱਗ ਲਾਉਂਦੇ ਨੇ ਉਦੋਂ ਝਟ ਆ ਜਾਂਦੇ ਨੇ ਹੁਣ ਕਨਕੜ ਨੂੰ ਅੱਗ ਲੱਗੀ ਡੇਢ ਘੰਟਾ ਹੋ ਗਿਆ ਕੋਈ ਪ੍ਰਸ਼ਾਸਨ ਦਾ ਅਫਸਰ ਨਹੀਂ ਆਇਆ ਉਹਨਾਂ ਸਾਰੇ ਦੇ ਲੋਕਾਂ ਨੇ ਆਪਣੇ ਮਿਲ ਕੇ ਸਹਿਯੋਗ ਨਾਲ ਸਾਰੀ ਅੱਗ ਬੁਝਾਈ ਆ ਬਾਕੀ ਸਰਕਾਰ ਦਾ ਕੋਈ ਇਹਦੇ ਵਿੱਚ ਰੋਲ ਨਹੀਂ ਤੇ ਇਹ ਹੀ ਅੱਗ ਬੁਝਾ ਰਹੀ ਹੈ ਜਾਂ ਲੋਕਾਂ ਨੇ ਕੋਈ ਸੁਸਤ ਕਿੰਨੇ ਇੱਕ ਸਰਟੀਫਿਕੇਟ ਇਹ ਤਾਂ ਬਸ ਟੇਸਟਿੰਗ ਪੁਆਇੰਟ ਘਟੋ ਘਟ 3-4 ਕਿਲੇ ਦੇ ਕਰੀਬ ਆ ਗਏ ਜਿਹੜੀ ਇਹ ਸੜਕ ਲੈ ਗਈ ਸਾਰੀ ਖੜੀ ਕਣਕ ਹੈ ਜਿੰਨੀ ਕਣਕ ਸਾਰੀ ਖੜੀ ਇੱਕ ਨਹੀਂ ਵੱਡੀ ਵਿੱਚੋਂ ਆ ਜੀ ਸਾਰੀ ਸੜਕ ਦਾ ਸਵਾਬ ਕੋਈ ਇਹਦਾ ਵੀਡੀਓ ਮੈਂ ਬਣਾਇਆ ਮੈਂ ਵੀਡੀਓ ਆਈਆਂ ਫਾਇਰ ਰੈਡਰ ਦੇ ਨਾਲ ਪਾਣੀ ਪਾਉਣ ਦੇ ਕਿਸੇ ਜਿਹਨੇ ਸੁਣਿਆ ਅੱਗ ਦਾ ਜਿਹਨੇ ਸੁਣਿਆ ਜਿਹਦੇ ਕੋਲ ਸਮਝ ਆ ਗਈ ਉਹ ਉਹ ਜੂ ਬੁਝਾ ਗਏਗਾ ਉਹ ਲਾ ਕੇ ਅੱਗ ਲਾ ਕੇ ਪਾਉਂਗਾ ਪਰ ਫਾਇਰ ਬ੍ਰਿਗੇਡ ਦੀ ਗੱਡੀ ਇਹ ਨਹੀਂ ਕੋਈ ਬੱਸ ਆ ਗਈ ਇਹ ਕਹਿੰਦੇ ਨੂੰ ਕਿ ਤਾ ਡੇਰ ਤੋਂ ਕੋਈ ਨਹੀਂ ਆਇਆ ਇਥੇ ਲੋਕਾਂ ਨੇ ਆਪਣੇ ਆਪ ਮੇਰਾ ਨਾਮ ਪਰਮਜੀਤ ਸਿੰਘ ਹੈ ਜੀ ਪਿੰਡ ਵਾਲਾ ਲੋਕ ਆ ਇਹ ਜਿਹੜੀ ਅੱਗ ਲੱਗੀ ਇਹਦਾ ਕੀ ਕਾਰਨ ਤੁਹਾਨੂੰ ਕਿਦਾਂ ਲੱਗਦਾ ਕਾਰਨ ਤਾਂ ਨਹੀਂ ਪਤਾ ਕੀ ਆ ਇਹ ਵੀ ਹਵਾ ਨਾਲ ਫੈਲ ਬਹੁਤ ਗਈ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਵੀ ਕਾਫੀ ਦੂਰ ਹੜਿਆਣੇ ਪੜੇ ਤੋਂ ਤੁਰੇ ਤੇ ਇਥੇ ਕਾਲਾ ਨੌਰ ਤੱਕ ਪਹੁੰਚ ਗਈ ਆ ਤੇ ਅਜੇ ਤੱਕ ਫਾਇਰ ਬ੍ਰਿਗੇਡ ਦੇ ਇੱਥੇ ਕੋਈ ਅਰੇਂਜਮੈਂਟ ਨਹੀਂ ਹੋਇਆ ਜੀ ਸਰਫਰ ਦੀ ਗੱਡੀ ਕੋਈ ਨਹੀਂ ਨਹੀਂ ਅਜੇ ਤੱਕ ਕੋਈ ਨਹੀਂ ਇੱਥੇ ਆਈ ਜੀ ਕਿਵੇਂ ਤੁਸੀਂ ਦੇਰ ਦੇ ਲਈ ਦੋ ਮਤਲਬ ਕਿ ਪਰਾਲੀ ਨੂੰ ਤੁਸੀਂ ਅੱਗ ਲਾਉਂਦੇ ਹੋ ਪਹਿਲੇ ਪ੍ਰਸ਼ਾਸਨ ਪਹੁੰਚਦਾ ਜਗਾ ਤੇ ਇੱਥੇ ਵੀ ਪਰਾਲੀ ਅੱਗ ਲੱਗੀ ਆ ਉਹ ਇਹਦੀ ਪਰਾਲੀ ਨੂੰ ਅੱਗ ਲਾਉਣ ਦੇ ਕਿਸਾਨ ਤੇ ਉਸੇ ਵੇਲੇ ਸੈਟਲਾਈਟ ਤੇ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਇੱਥੇ ਹੁਣੇ ਘੰਟੇ ਤੋਂ ਵੱਧ ਹੋ ਗਿਆ ਇੱਥੇ ਅੱਗ ਲੱਗੀ ਨੂੰ ਤੇ ਅਜੇ ਤੱਕ ਕੋਈ ਨਹੀਂ ਪਹੁੰਚਿਆ ਜੀ ਸਾਡੇ ਸਾਹਿਬ ਮੈਂ ਕਿੰਨੀ ਕਿ ਮਤਲਬ ਕਿ ਕਦੋਂ ਅੱਗ ਸਟਾਰਟ ਹੋਈ ਇਹ ਨਹੀਂ ਚੱਲਦੀ ਆ ਰਹੀ ਇਹਦੇ ਪਿੰਡਾਂ ਨੂੰ ਇਹ ਜੀ ਮੇਰੀ ਜਾਣਕਾਰੀ ਮੁਤਾਬਕ ਤੇ ਰਿਆਣੀ ਪਿੰਡ ਤੋਂ ਆਈ ਹੈ ਤੇ ਸੋ ਕਲਨੌਰ ਤੱਕ ਇਹ 3-4 ਕਿਲੋਮੀਟਰ ਦਾ ਪਿੰਡ ਆ ਇਹ ਗੁੱਪੀ ਹੋ ਸਕਦਾ ਪਿੱਛੋਂ ਹੋਏ ਉਹਦੇ ਬਾਰੇ ਕੋਈ ਸਟੀਕ ਜਾਣਕਾਰੀ ਨਹੀਂ ਹੈ ਜੀ ਇਹ ਕੋ ਕੋਈ ਪਾਸ਼ਕਲ ਬਣਾਉਣਾ ਹੁਣ ਫੋਨ ਕੀਤਾ ਕਿ ਇਹਦੇ ਵਿੱਚ ਦਾ ਅੱਗ ਲੱਗ ਜਾਏ ਸੀ ਪਾਦੇ ਤੇ ਉਸੇ ਵੇਲੇ ਹੀ ਇੱਥੇ ਆ ਗਏ ਆ ਅੱਗ ਦੇ ਉੱਤੇ ਕਾਬੂ ਪਾਉਂਦਾ ਕੋਈ ਕਰਨੇ ਨਹੀਂ ਸੀ ਬਹੁਤ ਜ਼ਿਆਦਾ ਤੇਜ਼ ਹਣੀ ਰਹੀ ਜਿਹਦੇ ਕਰਕੇ ਅੱਗ ਹੈ ਲੋ ਸ਼ਾਇਦਾਂ ਤੋਂ ਲੱਗੀ ਪਤਾ ਨਹੀਂ ਤੇ ਤੁਹਾਡੀ ਕਿੰਨੀ ਕਿਕੜ ਸਾਵਾਂ ਚੀਕ 5 ਕਿਕੜ 4 ਕਿੰਨੀ ਸਾਵਾਂ ਹੈ ਜੀ ਮੇਰਾ ਦੂਸਰਾ ਕਿੰਨੇ ਕਿ ਮੈਗਾ ਹੈ ਇਹ ਬੱਦ ਕਿਟਾ 15 ਲੱਖ ਦਾ ਤੇ 10 ਲੱਖ ਦੀ ਪਰਾਲੀ ਤੇ ਟਰਾਲਾ ਹੀ ਜਾ ਸੜਕਾਂ ਸੜਕਾਂ ਦਾ ਸਵਾਹ ਹੋ ਗਿਆ ਕੀ ਪ੍ਰਸ਼ਾਸਨ ਮੰਗ ਕਰਦੇ ਨਹੀਂ ਕਰਦਾ ਨਾਸ ਪਰ ਵੀ ਬਕਾਇਦਾ ਮੈਂ ਆਪਣੇ ਮਾਰਕੀਟ ਕਮੇਟੀ ਦੇ ਆਰਥੀਆਂ ਦੇ ਗਰੁੱਪ ਦੇ ਵਿੱਚ ਮੈਸੇਜ ਪਾਇਆ ਕਿ ਸਾਰੇ ਵੀ ਸਾਨੂੰ ਸਹਿਯੋਗ ਕਰਨ ਅੱਗ ਬੁਝਾਉਣ ਦੇ ਵਿੱਚ ਵੇਖੋ ਜੋ ਉਪਰਾਲਾ ਸਾਡਾ ਵਾ ਕਰ ਸਕਦੇ ਜਿਹੜੀ ਕੁਦਰਤ ਦੀ ਵੇਖੋ ਗੱਲ ਸਮਝ ਮੈਂ ਮੰਨਣਾ ਤੁਹਾਡੇ ਨੂੰ ਹੁਣ ਗਰਦਾਸਪੁਰੋਂ ਗੱਡੀ ਨਾਲ ਚੱਲ ਕੇ ਆਉਣਾ ਜਦੋਂ ਆਪਾਂ ਦੱਸਣਾ ਕੋਈ 5-10 ਮਿੰਟ ਕਈ ਵਾਰੀ ਤਿਆਰੀ ਕਰਦੇ ਆ ਲੱਗ ਜਾਂਦੇ ਨੇ ਕਿਸੇ ਵੇਲੇ ਡਰਾਈਵਰ ਗੱਡੀ ਦੇ ਜਿਹੜੇ ਨੇ ਰੋਟੀ ਖਾਣਗੇ ਸਮਾਂ ਲੈਜ ਟਾਈਮ ਦਾ ਕਿਸੇ ਵੇਲੇ ਕੋਈ ਕਿਸੇ ਨੂੰ ਪਤਾ ਨਹੀਂ ਕਿ ਕੋਈ ਦੁਰਘਟਨਾ ਹੋ ਸਕਦੀ ਆ ਬਿਲਕੁਲ ਚਾਹੀਦੀ ਹੈ ਜੀ ਅਸੀਂ ਸਰਕਾਰ ਨੂੰ ਅਪੀਲ ਵੀ ਕੀਤੀ ਆ ਕਈ ਕਾਰਨਾ ਕਰਕੇ ਪਿਛਲੀਆਂ ਸਰਕਾਰਾਂ ਦੀਆਂ ਨਾਕਾਮੀਆਂ ਕਰਕੇ ਤੇ ਜਿਹੜੀਆਂ ਨੇ ਗੱਡੀਆਂ ਕਈ ਡੇਰਾ ਬਾਬਾ ਨਾਨਕ ਵੀ ਹੈ ਗਈਆਂ ਪਿਛੇ ਚੱਲੇ ਗਈਆਂ ਤੇ ਹੁਣ ਅਸੀਂ ਕੋਸ਼ਿਸ਼ ਕਰ ਰਹੇ ਆ ਕਿ ਉਹਨਾਂ ਨੂੰ ਆਪਾਂ ਇੱਥੇ ਲਈ ਹੈ ਪਰ ਸਮਾਂ ਜਿਹੜਾ ਚਾਹੀਦਾ ਪਰ ਇਸ ਕਰ ਘਟਣਾ ਪਤਾ ਨਹੀਂ ਜੀ ਕਿ ਇਹ ਇਸ ਮੌਕੇ ਤੇ ਹੋ ਸਕਦੀ ਆ ਫਿਰ ਵੀ ਸਾਡਾ ਪ੍ਰਸ਼ਾਸਨ ਦਾ ਪ੍ਰਬੰਧ ਉਹ ਪਿਛੇ ਨੂੰ ਤੁਸੀਂ ਕੈਮਰਾ ਮਾਰ ਕੇ ਦਿਖਾ ਸਕਦੇ ਹੋ ਸਾਡੀਆਂ ਗੱਡੀਆਂ ਫਾਈਬਰ ਗੇਟ ਦੀ ਪਹੁੰਚ ਚੁੱਕੀਆਂ ਨੇ ਫਾਈਬਰ ਗੇਟ ਦਾ ਕਿਸਾਨਾ ਉਹ ਆਪ ਟਰਮ ਲੈ ਆ ਕੇ ਪਾਣੀ ਦੇ ਆਪ ਬੁਝਾਈ ਜਾ ਰਹੀ ਆ ਅਸੀਂ ਅਪੀਲ ਕੀਤੀ ਆ ਜੀ ਕਿਸਾਨਾਂ ਨੂੰ ਕਿ ਵੱਧ ਤੋਂ ਵੱਧ ਇੱਥੇ ਸਹਿਯੋਗ ਕਰੋ ਕਿ ਇੱਕ ਕਿਸਾਨ ਇਹ ਇੱਕ ਕਿਸਾਨ ਦੀ ਕਣਕ ਨਹੀਂ ਆ ਸਾਡੀਆਂ ਸਾਰਿਆਂ ਦੀ ਪਰ ਕਿਸਾਨੀ ਵੀ ਕਹਿ ਰਹੇ ਨੇ ਪ੍ਰਾਣੀ ਨੂੰ ਅੱਗ ਲੱਗੇ ਉਸ ਤੋਂ ਲੈ ਸੈਟਲਾਈਟ ਤੋਂ ਚੁੜਨੇ ਤੇ ਹੁਣ ਕੋਈ ਨਹੀਂ ਆ ਰਹੀ ਪ੍ਰਬੰਧ ਦੇ ਵਿੱਚ ਦੇਖੋ ਬੇਨਤੀ ਆ ਕਿ ਜਿਸ ਵੇਲੇ ਸਰਕਾਰ ਨੂੰ ਪ੍ਰਸ਼ਾਸਨ ਨੂੰ ਪਤਾ ਲੱਗਿਆ ਜਾਂ ਸੈਟਲਾਈਟ ਰਾਹੀਂ ਲੱਗ ਗਿਆ ਜਾਂ ਕਿਸੇ ਨੇ ਮੈਸੇਜ ਲਾਇਆ ਸਰਕਾਰ ਪੂਰੇ ਐਕਸ਼ਨ ਦੇ ਵਿੱਚ ਆ ਪਿਛਲੀ ਵਾਰ ਵਿੱਚ ਤੁਸੀਂ ਕੈਮਰਾ ਮਾਰ ਕੇ ਦਿਖਾ ਸਕਦੇ ਹੋ ਗੱਡੀਆਂ ਪਹੁੰਚ ਚੁੱਕੀਆਂ ਪਾਈਪਰ ਗਿੜ ਬੜਾ ਮਾੜਾ ਸਮਾਂ ਕਿ ਕਿਸਾਨਾਂ ਦੀ ਫਸਲ ਬਿਲਕੁਲ ਪੱਕ ਕੇ ਤਿਆਰ ਹੋ ਗਈ ਹੈ ਤੇ ਲਗਭਗ 400 ਏਕੜ ਦੇ ਗਰੀਬ ਜਿਹੜਾ ਕੁਦਰਤੀ ਜਿਹੜੀ ਅੱਗ ਲੱਗੀ ਹੈ ਉਹਦੇ ਨਾਲ ਬਹੁਤ ਵੱਡਾ ਜਿੰਮਦਾਬ ਜਿਹੜਾ ਨੁਕਸਾਨ ਹੋਇਆ ਤਾ ਕੁਛ ਪ੍ਰਾਲੀ ਇਕੱਠੀ ਸੀਗੀ ਇਨਾਂ ਜ਼ਿੰਮੇਵਾਰਾਂ ਦੇ ਬਾਈਲਰ ਵਗੈਰਾ ਵਿੱਚ ਸੀ ਉਹ ਵੀ ਸੜ ਗਏ ਨੇ ਕੁਛ ਟਰਾਲੇ ਵਗੈਰਾ ਵੀ ਸੜ ਗਏ ਬਹੁਤ ਜਿਹੜਾ ਵਾ ਮਾਲੀ ਨੁਕਸਾਨ ਹੋਇਆ ਚ ਰੋਜਾਨੀ ਜਿਹੜਾ ਵਾ ਉਹ ਤਾਂ ਬਚਾਅ ਹੋ ਗਿਆ ਪਰ ਇਨਾਂ ਦੀ ਮੈਂ ਕਹਿ ਦਿੰਦਾ ਵਾ ਜ਼ਿਲਦਾਰ ਸਾਹਿਬ ਨੂੰ ਕਿ ਇਨਾਂ ਦੀ ਕਰਾਉਂ ਕਰਾਉ ਇੱਕ ਸਰ ਕਿਸਾਨਾਂ ਵਾਲਾ ਰੋਸ ਪਰ ਆਇਆ ਦੋ ਘੰਟੇ ਬਾਅਦ ਹੋ ਗਏ ਫੋਨ ਕਰਤੀ ਫਾਇਰ ਬ੍ਰਿਗੇਡ ਨੂੰ ਪਰ ਪਹੁੰਚੀ ਨਹੀਂ ਜੀ ਬਿਲਕੁਲ ਕੋਈ ਫਾਇਰ ਬ੍ਰਿਗੇਡ ਦਾ 10:00 ਪਾਪਾ ਨਾਲਕ ਤੋਂ ਗੁਰਦਾਸਪੁਰ ਤੋਂ ਟਰਾਲੇ ਤੋਂ ਚੱਲ ਕੇ ਆਉਣੇ ਨੇ ਜਦੋਂ ਮੈਨੂੰ ਫੋਨ ਹੋਇਆ ਸਭ ਤੋਂ ਪਹਿਲਾਂ ਡੇਰਾ ਬਾਬਾ ਨਾਨਕ ਦੇ ਜਿਹੜੇ ਕੋਰੀਡੋਰ ਤੇ ਫਾਇਰ ਬ੍ਰਿਗੇਡ ਦੀ ਗੱਡੀ ਖੜੀ ਹੈ ਸਭ ਤੋਂ ਪਹਿਲਾਂ ਆਣ ਕੇ ਉਹਨੇ ਕੰਟਰੋਲ ਕੀਤਾ ਤਾਂ ਮੈਂ ਥੋੜਾ ਲੇਟ ਆਇਆ ਮੈਨੂੰ ਜੋ ਤਸੀਬਾ ਸਾਹਿਬ ਨੇ ਦੱਸਿਆ ਮੇਰੇ ਨਾਲ ਖੜੇ ਨੇ ਉਹ ਕਹਿੰਦੇ ਕਿ ਮੇਨ ਪ੍ਰੋਬਲਮ ਜਿਹੜਾ ਕੰਟਰੋਲ ਆ ਉਸ ਗੱਡੀ ਡੇਰਾ ਬਾਬਾ ਨਾਨਕ ਨੇ ਕਾਫੀ ਹੱਦ ਤੱਕ ਉਹਨੇ ਕੰਟਰੋਲ ਕਰ ਲਿਆ ਫਾਇਰ ਬ੍ਰਿਗੇਡ ਦੀ ਡੇਰਾ ਬਾਬਾ ਨਾਨਕ ਤੇ 24 ਘੰਟੇ ਜਿਹੜੀ ਆ ਫਾਇਰ ਬ੍ਰਿਗੇਡ ਦੀ ਇੱਕ ਗੱਡੀ ਕੋਰੀਡੋਰ ਤੇ ਖੜੀ ਰਹਿੰਦੀ ਬਟਾਲੇ ਵੀ ਕੋਰੀਡੋਰ ਦਾ ਸਾਰੀਆਂ ਗੱਡੀਆਂ ਪ੍ਰੋਪਰ ਤੌਰ ਤੇ ਕਣਕ ਦੇ ਸੀਜ਼ਨ ਨੂੰ ਮੁਖਰਾ ਕੇ ਪੂਰੀਆਂ ਪਾਣੀ ਨਾਲ ਭਰ ਕੇ ਰੱਖੀਆਂ ਖਿੜਾਰੀਆਂ ਹੁੰਦੀਆਂ ਵੀ ਸਾਰੇ ਜ਼ਿਲ੍ਹੇ ਦਾ ਕੰਟਰੋਲ ਕਰਨਾ ਕੋਈ ਕਲਾ ਨੌਰ ਦਾ ਕਲਾ ਨਹੀਂ ਜਾਂ ਡੇਰਾ ਬਾਬਾ ਨਾਨਕਤਲਾ ਨਹੀਂ ਸਾਰਾ ਜ਼ਿਲ੍ਹਾ ਜਿਹੜਾ ਉਹੀ ਪ੍ਰਸ਼ਾਸਨ ਨੇ ਦੇਖਣਾ ਔਰ ਕਿਤੇ ਵੀ ਇਹੋ ਜੀ ਕੋਈ ਘਟਨਾ ਵਾਪਰਦੀ ਹੈ ਤਾਂ ਤੁਰੰਤ ਉੱਥੇ ਫਾਇਰ ਬ੍ਰਿਗੇਡ ਔਰ ਪੂਰਾ ਪ੍ਰਸ਼ਾਸਨ ਪੁਲਿਸ ਸਭ ਪ੍ਰਸ਼ਾਸਨ ਆਰਮੀ ਵਾਲੇ ਸਾਡੇ ਵੀਰ ਉਹ ਜਾਂ ਸਿਵਲ ਦਾ ਪ੍ਰਸ਼ਾਸਨ ਸਾਰਾ ਇੱਥੇ ਮੁੱਖ ਕੇ ਤੇ ਜਿਹੜਾ ਹਾਜ਼ਰ ਹੈ ਅਸਾਨਨਾ ਨੇ ਜਿਹੜੇ ਮੇਰ ਕਹੇ ਜੋ ਤੇ ਸੈਲਰ ਲੱਗੇ ਨੇ ਸੈਲਰ ਤੋਂ ਜਿਹੜੀ 24 ਘੰਟੇ ਵਾਲੀ ਲਾਈਟ ਚੱਲਦੀ ਇਹਨਾਂ ਨੂੰ ਖਤਸ਼ਾ ਇਹੀ ਹੈ ਕਿ ਉੱਥੇ 24 ਘੰਟੇ ਲਾਈਟ ਜਾਣ ਨਾਲ ਉੱਥੇ ਸਪਾਰਕ ਹੋਇਆ ਉਹ ਆਪਾਂ ਪਤਾ ਕਰਾਂਗੇ ਜੇ ਉਹਨਾਂ ਸਪਲਾਈ ਦਿੱਤੀ ਹੋਈ ਉਹਦੇ ਤੇ ਜਿਹੜੀ ਬੰਦੀ ਕਾਰਵਾਈ ਜ਼ਰੂਰ ਕਰਾਵਾਂਗੇ ਗਰਦੋਰੀਆਂ ਕਰਾ ਕੇ ਮੌਜੂਦਤਾ ਜਾ ਕੇ ਬਿਲਕੁਲ ਦਿੱਤਾ ਜਾਊਗਾ